ਅੱਜ ਤੈਨੂੰ ਟੰਗਣਾ।
ਨਹੀਂ ਸਰ ਜੀ, ਸਰ ਜੀ ਨਹੀਂ।
ਪੁੱਠਾ ਪੈਰ ਦੇ ਨਾਲ ਰੱਸਾ ਪਾ ਕੇ।
ਸਰ ਜੀ ਨਹੀਂ।
ਓਏ ਅਮਰ, ਉਰਾਂ।
ਸਰ ਜੀ ਨਹੀਂ।
ਉਤਾਂ ਉੱਠ ਅਮਰ।
ਸਰ ਜੀ।
ਅੰਦਰੋਂ ਰੱਸਾ ਲਿਆ।
ਸਰ ਜੀ, ਸਰ ਜੀ।
ਰੋ ਨਾ, ਚੁੱਪ ਕਰ।
ਸਰ ਜੀ ਬਾਬੀ।
ਕੀ ਕਰਾਂ ਹੁਣ ਫਿਰ?
ਸਰ ਜੀ ਦਾ ਕੁੱਟੋ। ਸਰ ਜੀ, ਕੰਨ ਫੜਾ ਕੇ।
ਕੁੱਟੀਏ ਕਿਵੇਂ? ਹੂੰ।
ਤੇ ਉਹ ਪੈਪ ਨਾਲ ਡੰਡੇ ਮਾਰੋ।
ਤੇ ਟੰਗੀਏ ਨਾ ਤੈਨੂੰ?
ਸਰ ਜੀ, ਕੰਨ ਫੜਾ ਦੋ।
ਨਹੀਂ ਨਹੀਂ।
ਸਰ ਜੀ, ਕੰਨ ਫੜਾ ਦੋ।
ਤੈਨੂੰ ਟੰਗਣਾ ਹੀ ਆ ਪੁੱਤਰ ਅੱਜ।
ਸਰ ਜੀ, ਕੰਨ ਫੜਾ ਦੋ।
ਕਿਵੇਂ?
ਸਰ ਜੀ, ਵੀਹ ਰੁਪਏ ਲੈ।